Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਕਰ ਅਨਰਥ ਦਰਬ ਸੰਚਿਆ ਸੋ ਕਾਰਜ ਕੇਤ, ਜੈਸਾ ਬੀਜੈ ਸੋ ਲਨੇ ਕਰਮ ਇਹੋ ਖੇਤ, ਅਕਿਰਤ ਕਨਾ ਹਰ ਵਿਸਰਿਆ ਜੋਨੀ ਪਰਮੇਤ। ਸਾਡੇ ਕਰਮਾਂ ਦੇ ਜੋ ਲੇਖ ਹਨ, ਉਹ ਸਾਨੂੰ ਭੋਗਣੇ ਪੈਂਦੇ ਹਨ। ਜੋ ਬੀਜਿਆ ਹੈ ਉਹ ਕੱਟਣਾ ਪਵੇਗਾ। ਇਹ ਹੀ ਕੁਦਰਤ ਦਾ ਸਿਧਾਂਤ ਹੈ। ਜੈਸਾ ਬੀਜੈ ਸੋ ਲਨੈ ਕਰਮ ਇਹੋ ਖੇਤ, ਭਾਵ ਕਿ ਸਰੀਰ ਕਰਮਾਂ ਦਾ ਖੇਤ ਹੈ। ਇਸ ਵਿੱਚ ਜਿਹੋ ਜਿਹਾ ਕੋਈ ਬੀਜ ਬੀਜਦਾ ਹੈ, ਉਹੀ ਕੱਟਦਾ ਹੈ। ਕਰਮਾਂ ਦਾ ਅਸੂਲ ਦੋ ਗੱਲਾਂ ਸਮਝਾਉਂਦਾ ਹੈ। ਪਹਿਲੀ ਗੱਲ ਇਹ ਕਿ ਇਨਸਾਨ ਬੀਜ ਬੀਜਣ ਵਿੱਚ ਪੂਰਨ ਆਜ਼ਾਦ ਹੈ। ਜ਼ਮੀਨ ਕਦੇ ਇਨਸਾਨ ਨੂੰ ਇਹ ਨਹੀਂ ਕਹਿੰਦੀ ਕਿ ਤੂੰ ਮੇਰੇ ਵਿੱਚ ਕਣਕ ਨਾ ਬੀਜ, ਚਨੇ ਬੀਜ, ਜਾਂ ਚਨੇ ਨਾ ਬੀਜ, ਮੱਕੀ ਬੀਜ। ਇਨਸਾਨ ਬੀਜ ਬੀਜਣ ਵਾਸਤੇ ਪੂਰਨ ਤੌਰ ਤੇ ਸੁਤੰਤਰ ਹੈ, ਪਰ ਇੱਕ ਵਾਰੀ ਕਣਕ ਬੀਜਣ ਤੋਂ ਬਾਅਦ ਜੇ ਕੋਈ ਆਸ ਰੱਖੇ ਕਿ ਮੱਕੀ ਮਿਲ ਜਾਵੇ, ਤਾਂ ਐਸਾ ਸੋਚਣਾ ਹੀ ਮੂਰਖਤਾ ਹੈ। ਭਾਵ ਜੋ ਬੀਜਿਆ ਹੈ ਉਸ ਨੂੰ ਕੱਟਣਾ ਪੈਂਦਾ ਹੈ। ਜਿਵੇਂ ਦੀਵਾਰ ਤੇ ਜਦੋਂ ਗੇਂਦ ਮਾਰੀਏ ਤਾਂ ਵਾਪਸ ਆਪਣੇ ਹੱਥਾਂ ਵਿੱਚ ਆ ਜਾਂਦਾ ਹੈ, ਇਸੇ ਤਰ੍ਹਾਂ ਸੰਸਾਰ ਵਿੱਚ ਕਿਸੇ ਨੂੰ ਜੋ ਦਿੱਤਾ ਜਾਂਦਾ ਹੈ ਉਹੀ ਵਾਪਸ ਆਪਣੇ ਕੋਲ ਆ ਜਾਂਦਾ ਹੈ। ਭਾਵ ਕਿ ਕਿਸੇ ਨੂੰ ਦੁੱਖ ਦੇ ਕੇ ਅਸੀਂ ਆਪਣੇ ਲਈ ਦੁੱਖਾਂ ਦੇ ਬੀਜ ਬੀਜਦੇ ਹਾਂ ਅਤੇ ਕਿਸੇ ਨੂੰ ਸੁੱਖ ਦੇਣ ਨਾਲ ਕਈ ਗੁਣਾ ਵੱਧ ਸੁੱਖ ਪ੍ਰਾਪਤ ਹੁੰਦਾ ਹੈ। ਦਿੱਤਾ ਲਈਏ ਆਪਣਾ, ਅਣਦਿੱਤਾ ਕਿਛ ਹੱਥ ਨਾ ਆਵੇ। ਇਸ ਲਈ ਜੋ ਵੀ ਕਰਮ ਕਰੋ, ਇਹ ਸੋਚ ਕੇ ਕਰੋ ਕਿ ਮੈਂ ਜੋ ਵੀ ਕਰਨ ਜਾ ਰਿਹਾ ਹਾਂ ਉਸ ਤੋਂ ਕਈ ਗੁਣਾ ਹੋ ਕੇ ਮਿਲਣਾ ਹੈ। ਕਿਸੇ ਨੂੰ ਦੁੱਖ ਦੇਣ ਤੋਂ ਪਹਿਲਾਂ ਸੋਚ ਲਵੋ ਕਿ ਇਹ ਦੁੱਖ ਦਾ ਬੀਜ ਨਤੀਜੇ ਵਜੋਂ ਦੁੱਖ ਦੇ ਅਨੇਕ ਫਲ ਲੈ ਕੇ ਆਵੇਗਾ। ਇਹ ਦੁੱਖ ਸੁੱਖ ਤਾਂ ਆਪਣੇ ਹੀ ਹੱਥਾਂ ਦੀ ਖੇਡ ਹੈ। ਕਈ ਵਾਰੀ ਸਾਨੂੰ ਦੁੱਖ ਆ ਜਾਵੇ, ਸਾਡੇ ਕੋਈ ਬੋਝਲ ਬਣ ਜਾਵੇ, ਤਾਂ ਆਮ ਤੌਰ ਤੇ ਸਿਆਣੇ ਲੋਕ, ਸੰਤ ਮਹਾਂਪੁਰਸ਼, ਮਹਾਤਮਾ ਲੋਕ ਇਹੀ ਕਹਿੰਦੇ ਹਨ, ਪਿਛਲੇ ਜਨਮ ਕੋਈ ਦੁੱਖ ਬੀਜਿਆ ਸੀ ਤਾਂ ਹੁਣ ਇਸ ਜਨਮ ਵਿੱਚ ਆਇਆ ਹੈ, ਹੁਣ ਉਹ ਬੀਜਿਆ ਹੋਇਆ ਕਰਮ ਤਾਂ ਕੱਟਣਾ ਹੀ ਪਵੇਗਾ। ਭਾਵ ਅਸੀਂ ਕਦੇ ਵੀ ਕੋਈ ਕਰਮ ਕੀਤਾ ਹੋਵੇ, ਉਹ ਕਰਮ ਸਾਡਾ ਲੇਖ ਬਣ ਜਾਂਦਾ ਹੈ। ਇਸ ਲਈ ਜੋ ਕੋਈ ਦੁੱਖ ਜਾਂ ਕੋਈ ਬੋਝਲ ਆਵੇ ਤਾਂ ਸਮਝ ਲੈਣਾ ਕਿਤੇ ਕੋਈ ਬੀਜਿਆ ਸੀ, ਅੱਜ ਕੱਟਣਾ ਪੈ ਰਿਹਾ ਹੈ। ਬਾਣੀ ਅੰਦਰ ਵੀ ਫਰਮਾਨ ਹੈ, ਦੱਦੈ ਦੋਸ ਨਾ ਦੇਉ ਕਿਸੈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਬਾਬਾ ਨੰਦ ਸਿੰਘ ਜੀ ਦਾ ਬਚਨ ਹੈ, ਸਜ਼ਾ ਕਸੂਰ ਤੋਂ ਬਿਨਾਂ ਨਹੀਂ ਮਿਲਦੀ। ਕਸੂਰ ਚਾਹੇ ਪਿਛਲੇ ਜਨਮ ਦਾ ਹੋਵੇ, ਅਸੀਂ ਕੋਈ ਵੀ ਕਦਮ ਚੁੱਕੀਏ, ਉਹ ਚੁੱਕਿਆ ਗਿਆ ਕਦਮ ਸਾਡਾ ਕਰਮ ਬਣ ਜਾਂਦਾ ਹੈ। ਸਮਾਂ ਪੈਣ ਤੇ ਉਹ ਕੱਟਣਾ ਪੈਂਦਾ ਹੈ। ਇਹ ਕੁਦਰਤ ਦਾ ਸਿਧਾਂਤ ਹੈ। ਬੀਜ ਬੀਜਣ ਅਤੇ ਫਸਲ ਕੱਟਣ ਵਿੱਚ ਅੰਤਰਾਲ ਹੁੰਦਾ ਹੈ। ਜਿਵੇਂ ਕਣਕ ਦਾ ਬੀਜ ਬੀਵੋ, ਉਸ ਨੂੰ ਫਲਣ ਵਿੱਚ ਕੁਝ ਮਹੀਨੇ ਲੱਗਣਗੇ। ਇਹ ਨਹੀਂ ਕਿ ਬੀਜ ਪਾਵੋ ਅਤੇ ਪੰਦਰਾਂ ਦਿਨਾਂ ਬਾਅਦ ਹੀ ਫਸਲ ਤਿਆਰ ਹੋ ਜਾਵੇ। ਜੇ ਅੰਬ ਦਾ ਬੀਜ ਬੋਈਏ ਤਾਂ ਉਸ ਨੂੰ ਫਲ ਲੱਗਣ ਵਿੱਚ ਦਸ ਪੰਦਰਾਂ ਸਾਲ ਲੱਗਣਗੇ। ਗੁਲਾਬ ਦਾ ਫਲ ਅੱਜ ਬੀਜੋ, ਦਸ ਪੰਦਰਾਂ ਦਿਨ ਵਿੱਚ ਹੀ ਫੁੱਲ ਬਣ ਜਾਂਦਾ ਹੈ। ਇਸੇ ਤਰ੍ਹਾਂ ਸਾਡੇ ਬੀਜੇ ਕਰਮਾਂ ਦਾ ਫਲ ਸਮਾਂ ਪਾ ਕੇ ਹੀ ਮਿਲਦਾ ਹੈ। ਕਈ ਕਰਮ ਐਸੇ ਹੁੰਦੇ ਹਨ ਜਿਨ੍ਹਾਂ ਦਾ ਫਲ ਦਿਨਾਂ ਬਾਅਦ, ਕਈਆਂ ਦਾ ਮਹੀਨਿਆਂ ਬਾਅਦ ਅਤੇ ਕਈਆਂ ਦਾ ਸਾਲਾਂ ਬਾਅਦ ਮਿਲਦਾ ਹੈ। ਕਈ ਵਾਰ ਸਾਡੇ ਕੀਤੇ ਕਰਮਾਂ ਦਾ ਫਲ ਸਾਨੂੰ ਅਗਲੇ ਜਨਮਾਂ ਵਿੱਚ ਭੋਗਣਾ ਪੈਂਦਾ ਹੈ। ਕਈ ਵਾਰੀ ਕਿਸੇ ਕੋਲੋਂ ਕੋਈ ਐਸਾ ਕਰਮ ਹੋ ਜਾਵੇ ਜਿਸ ਦਾ ਫਲ ਵੀਹ ਪੱਚੀ ਸਾਲ ਬਾਅਦ ਮਿਲਣਾ ਹੋਵੇ, ਪਰ ਉਸ ਦੀ ਉਮਰ ਦੋ ਤਿੰਨ ਸਾਲ ਹੀ ਰਹਿ ਗਈ ਹੋਵੇ, ਤਾਂ ਉਸ ਨੂੰ ਇਹ ਲੇਖਾ ਅਗਲੇ ਜਨਮ ਵਿੱਚ ਦੇਣਾ ਪੈਂਦਾ ਹੈ, ਕਿਉਂਕਿ ਇਹ ਕਰਮ ਹੀ ਹਨ ਜਿਹੜੇ ਨਾਲ-ਨਾਲ ਚੱਲਦੇ ਹਨ। ਜਾਣੇ ਅਣਜਾਣੇ ਭਾਵੇਂ ਕਿਵੇਂ ਵੀ ਜੋ ਕਰਮ ਹੋ ਗਿਆ, ਉਹ ਸਾਡਾ ਲੇਖਾ ਬਣ ਗਿਆ। ਕੋਈ ਵੀ ਕਰਮ ਕਰੀਏ ਉਹ ਲਿਖਿਆ ਜਾਂਦਾ ਹੈ, ਚੰਗਾ ਹੋਵੇ ਜਾਂ ਮੰਦਾ। ਜੇ ਚੰਗਾ ਹੋਵੇਗਾ ਤਾਂ ਚੰਗਾ ਫਲ, ਜੇ ਮੰਦਾ ਹੋਵੇਗਾ ਤਾਂ ਮੰਦਾ ਫਲ ਮਿਲ ਜਾਵੇਗਾ। ਕਿਸੇ ਨੇ ਠੀਕ ਲਿਖਿਆ ਹੈ, ਤੇਰੇ ਜੀਵਨੇ ਕਾ ਹੈ ਕਰਮੋਂ ਸੇ ਨਾਤਾ, ਤੂੰ ਹੈ ਆਪਣਾ ਭਾଗ୍य ਵਿਧਾਤਾ। ਜੈਸੀ ਲਿਖੇਗਾ ਤੂੰ ਕਰਮੋਂ ਕੀ ਰੇਖਾ, ਤੁਝੇ ਦੇਣਾ ਹੋਗਾ ਤਿਲ ਤਿਲ ਕਾ ਲੇਖਾ। ਕੁਦਰਤ ਨੇ ਆਪਣੇ ਅਸੂਲ ਪੱਕੇ ਰੱਖੇ ਹਨ, ਕੋਈ ਮਾਫੀ ਨਹੀਂ ਮਿਲਦੀ, ਕੋਈ ਲਿਹਾਜ਼ ਨਹੀਂ ਹੁੰਦਾ। ਸਾਡੀ ਅੱਜ ਦੀ ਇੱਕ ਮਹਾਂਪੁਰਸ਼ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ ਕਿ ਕਰਮਾਂ ਤੋਂ ਤਾਂ ਉਹ ਵੀ ਨਹੀਂ ਬਚਦੇ, ਉਹਨਾਂ ਨੂੰ ਵੀ ਲੇਖਾ ਦੇਣਾ ਹੀ ਪੈਂਦਾ ਹੈ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਹਾਂਪੁਰਸ਼ ਸਨ ਜਿਨ੍ਹਾਂ ਦੇ ਸਰੀਰ ਤੇ ਨਿੱਕਾ ਜਿਹਾ ਕੋਹੜ ਹੋ ਗਿਆ। ਜਿੱਥੇ ਕਾਰਜ ਕਰਨੀ ਉੱਥੋਂ ਹੀ ਲਹੂ ਸਿਮਣਾ। ਸਰੀਰ ਤੇ ਕੱਪੜਾ ਵੀ ਨਹੀਂ ਸੀ ਪਾਇਆ ਜਾਂਦਾ, ਜਿਸ ਕਾਰਨ ਪਰਨਾ ਜਿਹਾ ਲਪੇਟ ਕੇ ਰੱਖਦੇ ਸਨ। ਮਹਾਂਪੁਰਸ਼ਾਂ ਦਾ ਨੇਮ ਇੰਨਾ ਕਿ ਕਈ ਕਈ ਘੰਟੇ ਇੱਕੋ ਚੌਂਕੜੀ ਤੇ ਬਾਣੀ ਨਾਲ ਹੀ ਜੁੜੇ ਰਹਿਣਾ। ਕਈ ਵਾਰ ਸੇਵਕਾਂ ਨੇ ਵੀ ਪੁੱਛਣ ਦੀ ਕੋਸ਼ਿਸ਼ ਕਰਨੀ ਕਿ ਮਹਾਂਪੁਰਸ਼ੋ, ਤੁਹਾਡੀ ਇੰਨੀ ਕਮਾਈ, ਪਰ ਸਰੀਰ ਤੇ ਇਹ ਕੋਹੜ ਕਾਹਦਾ? ਮਹਾਂਪੁਰਸ਼ਾਂ ਨੇ ਗੱਲ ਨੂੰ ਟਾਲ ਜਾਣਾ। ਇੱਕ ਦਿਨ ਇੱਕ ਸੇਵਕ ਜੋ ਨੇੜੇ ਦਾ ਹੀ ਸੀ ਖਹਿੜੇ ਪੈ ਗਿਆ ਕਿ ਤੁਹਾਡੀ ਇੰਨੀ ਬੰਦਗੀ ਹੋਣ ਦੇ ਬਾਵਜੂਦ ਇਹ ਸਰੀਰ ਤੇ ਨਿੱਕੇ ਕੋਹੜ ਦਾ ਕੀ ਕਾਰਨ ਹੈ, ਕਿਉਂਕਿ ਇਸ ਨੂੰ ਦੇਖ ਕੇ ਮੇਰੀ ਸ਼ਰਧਾ ਵਿੱਚ ਤਰੇੜ ਆ ਰਹੀ ਹੈ। ਇਸ ਲਈ ਆਪ ਆਪਣੀ ਗਾਥਾ ਮੈਨੂੰ ਜ਼ਰੂਰ ਦੱਸੋ ਕਿ ਤੁਹਾਡੇ ਇਸ ਕੋਹੜ ਦਾ ਕੀ ਕਾਰਨ ਹੈ। ਮਹਾਂਪੁਰਸ਼ ਕਹਿਣ ਲੱਗੇ ਕਿ ਤੂੰ ਜ਼ਰੂਰ ਪੁੱਛਣਾ ਚਾਹੁੰਦਾ ਹੈ ਤਾਂ ਆ ਤੈਨੂੰ ਮੈਂ ਰਮਜ਼ ਦੀ ਗੱਲ ਦੱਸਾਂ। ਉਹਨਾਂ ਦੱਸਿਆ ਕਿ ਅੱਜ ਤੋਂ ਪੰਜ ਜਨਮ ਪਹਿਲਾਂ ਦੀ ਗੱਲ ਹੈ। ਮੈਂ ਪਿੰਡ ਦੀ ਪੰਚਾਇਤ ਦਾ ਵੱਡਾ ਮੈਂਬਰ ਸੀ। ਚੰਗਾ ਲੰਬਾ ਉੱਚਾ ਜਵਾਨ, ਮਾਇਆ ਵੀ ਬੜੀ ਸੀ। ਹਰ ਵੇਲੇ ਦਿਮਾਗ ਤੇ ਮਾਇਆ ਦਾ, ਅਹੁਦੇ ਦਾ, ਜਵਾਨੀ ਦਾ ਨਸ਼ਾ ਸਵਾਰ ਰਹਿੰਦਾ ਸੀ। ਹਰ ਵੇਲੇ ਹੱਥ ਵਿੱਚ ਇੱਕ ਡਾਂਗ ਵੀ ਰੱਖਣੀ। ਇੱਕ ਦਿਨ ਆਪਣੇ ਚਾਰ ਪੰਜ ਸਾਥੀਆਂ ਨਾਲ ਤੁਰੇ ਜਾ ਰਿਹਾ ਸੀ ਕਿ ਅੱਗੋਂ ਇੱਕ ਕੁੱਤਾ ਆ ਗਿਆ ਜਿਸ ਨੂੰ ਖੁਰਕ ਪਈ ਹੋਈ ਸੀ। ਜਵਾਨੀ ਦਾ, ਮਾਇਆ ਦਾ, ਅਹੁਦੇ ਦਾ ਨਸ਼ਾ ਇੰਨਾ ਸੀ ਕਿ ਕੁੱਤੇ ਨੂੰ ਜ਼ੋਰ ਨਾਲ ਡਾਂਗ ਕੱਢ ਮਾਰੀ। ਰੱਬ ਦੀ ਕਰਨੀ, ਕੁੱਤਾ ਉੱਥੇ ਹੀ ਮਰ ਗਿਆ। ਜਦੋਂ ਅਗਲਾ ਜਨਮ ਮਿਲਿਆ ਤਾਂ ਨਿਰੰਕਾਰ ਵੱਲੋਂ ਸਾਨੂੰ ਉਸ ਕੁੱਤੇ ਨੂੰ ਬਗੈਰ ਮੌਤ ਤੋਂ ਮਾਰਨ ਦੀ ਸਜ਼ਾ ਮਿਲੀ ਕਿ ਜਿੰਨਾ ਚਿਰ ਉਸ ਕੁੱਤੇ ਨੇ ਖੁਰਕ ਭੋਗਣੀ ਸੀ, ਓਨਾ ਚਿਰ ਸਾਨੂੰ ਸਰੀਰ ਤੇ ਕੋਹੜ ਭੁਗਤਣਾ ਪਵੇਗਾ। ਮਹਾਂਪੁਰਸ਼ਾਂ ਨੇ ਇਹ ਵੀ ਦੱਸਿਆ ਕਿ ਸਾਨੂੰ ਕੋਹੜ ਹੋ ਗਿਆ, ਅਸੀਂ ਅਰਦਾਸ ਕੀਤੀ ਤਾਂ ਕਸ਼ਟ ਅਗਾਂਹ ਚਲਾ ਗਿਆ। ਕਈ ਵਾਰੀ ਸਾਡੀਆਂ ਅਰਦਾਸਾਂ ਨਾਲ ਕਸ਼ਟ ਅੱਗੇ ਚਲਾ ਜਾਂਦਾ ਹੈ।
ਸਾਡਾ ਤੀਸਰਾ ਜਨਮ ਆਇਆ, ਫਿਰ ਉਹੀ ਕਸ਼ਟ ਆਇਆ, ਫਿਰ ਅਸੀਂ ਅਰਦਾਸ ਕੀਤੀ ਅਤੇ ਕਸ਼ਟ ਫਿਰ ਅਗਾਂਹ ਚਲਾ ਗਿਆ। ਚੌਥਾ ਜਨਮ ਮਿਲਿਆ, ਫਿਰ ਇਹ ਤਕਲੀਫ ਆਈ, ਅਰਦਾਸ ਕੀਤੀ, ਕਸ਼ਟ ਫਿਰ ਅਗਾਂਹ ਚਲਾ ਗਿਆ, ਪਰ ਨਾਲ ਵਿਆਜ ਵੀ ਦੇਣਾ ਪੈਂਦਾ ਹੈ। ਹੁਣ ਸਾਡਾ ਇਹ ਪੰਜਵਾਂ ਜਨਮ ਚੱਲਦਾ ਪਿਆ ਹੈ ਅਤੇ ਉਹ ਪਿਛਲੇ ਜਨਮਾਂ ਦੇ ਲੇਖੇ ਦਾ ਕਸ਼ਟ ਸਾਡੇ ਸਰੀਰ ਤੇ ਆਇਆ ਹੈ। ਸੇਵਕ ਕਹਿਣ ਲੱਗਾ, ਮਹਾਂਪੁਰਸ਼ੋ, ਹੁਣ ਵੀ ਅਰਦਾਸ ਕਰ ਲਵੋ ਤਾਂ ਕਿ ਕਸ਼ਟ ਅਗਾਂਹ ਚਲਾ ਜਾਵੇ। ਤਾਂ ਮਹਾਂਪੁਰਸ਼ ਕਹਿਣ ਲੱਗੇ, ਇਹ ਸਾਡਾ ਅਖੀਰਲਾ ਜਾਮਾ ਹੈ, ਹੁਣ ਇਸੇ ਜਾਮੇ ਵਿੱਚ ਸਾਰਾ ਖਾਤਾ ਨਿਲ ਕਰਕੇ ਨਿਰੰਕਾਰ ਦੇ ਚਰਨਾਂ ਵਿੱਚ ਜਾਣਾ ਹੈ। ਅਤੇ ਸੱਚਮੁੱਚ ਹੀ ਕੁਝ ਸਮੇਂ ਬਾਅਦ ਉਹਨਾਂ ਦਾ ਸਰੀਰ ਕੋਹੜ ਤੋਂ ਰਾਜੀ ਹੋ ਗਿਆ ਅਤੇ ਉਹਨਾਂ ਬਿਲਕੁਲ ਮਹਾਂਪੁਰਸ਼ਾਂ ਵਾਂਗ ਸਰੀਰ ਤਿਆਗਿਆ। ਕਈ ਵਾਰੀ ਬੜੇ ਨੇਮੀ ਧਰਮੀ ਹੁੰਦੇ ਹਨ, ਪਰ ਉਹਨਾਂ ਦੇ ਸਰੀਰ ਤੇ ਬੜੇ ਹੀ ਕਸ਼ਟ ਆਉਂਦੇ ਹਨ। ਅਸੀਂ ਆਮ ਹੀ ਕਹਿ ਦਿੰਦੇ ਹਾਂ ਕਿ ਇਹ ਸਰੀਰ ਇੰਨੀ ਬੰਦਗੀ ਕਰਦਾ ਹੈ, ਫਿਰ ਵੀ ਸਰੀਰ ਤੇ ਇੰਨੇ ਕਸ਼ਟ ਕਿਉਂ ਆਉਂਦੇ ਹਨ? ਇਸ ਦਾ ਕੀ ਕਾਰਨ ਹੈ? ਇਹਨਾਂ ਮਹਾਂਪੁਰਸ਼ਾਂ ਦੀ ਗਾਥਾ ਤੋਂ ਆਪਣੇ ਲਈ ਵੀ ਸੇਧ ਲੈਣੀ ਹੈ। ਜੇ ਖੁਰਕ ਪਏ ਕੁੱਤੇ ਨੂੰ ਸੋਟੀ ਮਾਰਨ ਕਰਕੇ ਸਰੀਰ ਤੇ ਕਸ਼ਟ ਮਹਾਂਪੁਰਸ਼ਾਂ ਨੂੰ ਵੀ ਭੋਗਣਾ ਪਿਆ, ਤੇ ਜੇ ਅਸੀਂ ਕਿਸੇ ਨੂੰ ਦੁੱਖ ਦਿੰਦੇ ਹਾਂ ਤਾਂ ਸਾਨੂੰ ਵੀ ਉਸ ਦਾ ਲੇਖਾ ਦੇਣਾ ਹੀ ਪਵੇਗਾ। ਜਿਸ ਬਿਸਰਤ ਤਨ ਭਸਮ ਹੋਏ, ਕਹਤੇ ਸਭ ਪ੍ਰੇਤ, ਖਿਨ ਗ੍ਰਹਿ ਮੈਂ ਬਸਨ ਨਾ ਦੇਵਹੀ, ਜਿਨ ਸਿਉ ਸੋਈ ਹੇਤ। ਕਰ ਅਨਰਥ ਦਰਬ ਸੰਚਿਆ, ਜੋ ਕਾਰਜ ਕੇਤ, ਜੈਸਾ ਬੀਜੇ ਸੋ ਲਨੇ, ਕਰਮਾ ਸੰਦਰਾ ਖੇਤ। ਅਕਰਤ ਘਣਾ ਹਰ ਵਿਸਰਿਆ, ਜੋਨੀ ਪਰਮੇਤ। ਅਤੇ ਹਰ ਏਕ ਨਿਰੰਜਨ ਗਾਈਐ, ਸਭ ਅੰਤਰ ਸੋਈ, ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਖਿਨ ਮੈਂ ਥਾਪ ਉਥਾਪਦਾ, ਤਿਸ ਬਿਨ ਨਹੀਂ ਕੋਈ, ਖੰਡ ਬ੍ਰਹਮੰਡ ਪਤਾਲ ਦੀਪ ਰਵਿਆ ਸਭ ਲੋਈ। ਜਿਸ ਆਪ ਬੁਝਾਏ ਸੋ ਬੁਝਸੀ, ਨਿਰਮਲ ਜਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।